ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਸ਼ਾਹੀ ਵਾਲਿਆ ਤੋਕੜ ਗੱਬਣਾ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਚੜ੍ਹਦੀ ਕਲਾ, ਬਾਬਾ ਦੀਪ ਸਿੰਘ ਦੀ ਕਿਰਪਾ ਜੀ। ਹੋਰ ਸੁਣਾਓ, ਸਭ ਠੀਕ ਠਾਕ ਜੀ ਤੁਸੀਂ?
ਵਧੀਆ ਵੀਰੇ। ਹਾਂ ਵਧੀਆ ਵੀਰੇ, ਵਧੀਆ। ਤਾਂ
ਚਲੋ, ਵੀਡੀਓ ਵੇਖਣ ਵਾਲਿਆਂ, Kuljinder Dairy Farm ਦੇ ਵੀਡੀਓ ਵੇਖਣ ਵਾਲਿਆਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਵੀਰੇ।
ਹਾਂਜੀ ਹਾਂਜੀ।
ਤਾਂ ਵੀਰੇ ਨਾਂ ਦੱਸਿਓ।
ਨਾਮ ਮੇਰਾ ਬਿੱਲਾ ਜੀ, ਪਿੰਡ ਸੈਂਸਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ
ਸੈਂਸਰਾ ਜਗਦੇਵ ਕਲਾਂ ਰੋਡ ਤੇ ਡੇਰਾ ਆਪਣਾ ਜੀ। ਨੰਬਰ ਮੇਰਾ ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਪੰਜ ਛੱਤੀ ਜੀ।
ਠੀਕ ਹੈ ਜੀ। ਤਾਂ ਵੀਰੇ ਚੰਗੀਆਂ ਵਹਿੜਾਂ ਆ ਗਈਆਂ,
ਆਪਣੇ ਕੋਲ ਚਾਰ ਗਾਵਾਂ ਜੇ ਤੇ ਇੱਕ ਝੋਟੀ ਹੈ।
ਇੱਕ ਝੋਟੀ ਆ ਗਈ, ਚੰਗੀ ਸ਼ਕੀਨ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਵੱਡੇ ਕੱਦ ਕਾਠ ਵਾਲੀ ਪਿਓਰ ਸ਼ਾਹੀ ਵਾਲਾ ਵੀਰੇ, ਵੀਡੀਓ ਪੂਰੀ ਵੇਖਿਓ, ਚੰਗੇ ਤੋਹਫੇ ਵੀਰ ਲੈ ਕੇ ਆਇਆ।
ਵੱਛੀ ਵੀ ਸਾਹੀਵਾਲ, ਚੰਗੀ ਸ਼ੌਕੀਨ ਜੇ।
ਤਾਂ ਵੀਰੇ ਤੋਕੜ ਗੱਬਣਾ, ਤਾਂ ਮਗਰ ਵੀ ਸਿਰਾ ਹੀ ਆ ਬੱਚਾ ਇਹਦਾ।
ਆਪਣੇ ਕੋਲ ਸਾਰਾ ਹੀ ਮਾਲ ਦੰਦੀਆਂ ਦੇ ਵਿੱਚ ਹੈ, ਕੋਈ ਮੱਪੀ ਜਵਾਨ ਨਹੀਂ ਹੈਗਾ, ਦੰਦੀਆਂ 'ਚ ਪਾ।
ਠੀਕ ਹੈ, ਕੋਈ ਦੋਂਦੀ ਆ ਕੋਈ ਚੋਗੀ ਆ ਹਨਾ ਜੀ।
ਹਾਂਜੀ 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 ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ।
ਆ ਹੁਣ ਅਜੇ ਅੱਧਾ ਘੰਟਾ ਹੋ ਚੱਲਿਆ ਜੇ ਸੂਈ ਨੂੰ।
ਹਾਂਜੀ, ਅੱਧਾ ਘੰਟਾ ਹੋਇਆ ਕਰੀਬ।
ਹਾਂਜੀ ਹਾਂਜੀ। ਬਾਕੀ ਠੰਡੀ ਠੁੰਡੀ ਬੜੀ ਹੈ, ਜਿੱਦਾਂ ਮਰਜ਼ੀ ਬਹਿ ਜਾਓ, ਠੰਡੀ ਠੰਡੀ।
ਕਿਆ ਬਾਤ ਹੈ ਵੀਰੇ, ਐ ਸਿਰਾ ਹੀ ਲੱਗਾ ਥਣ ਥੁਣ ਤਾਂ ਹਨਾ, ਕਿਆ ਬਾਤ ਹੈ।
ਹਾਂਜੀ ਹਾਂਜੀ। ਚੋਣ ਹੈ ਮੋਗਾ ਜੀ।
ਤਾਂ ਵੇਖੋ ਵੀਰੇ, ਤਾਜੀ ਸੂਈ ਹਜੇ ਅੱਧਾ ਘੰਟਾ ਹੋ ਗਿਆ, ਤੇ ਥਣ ਦੀ ਗੱਲ ਕਰੀਏ ਤਾਂ ਵੀਰੇ ਸਿਰਾ ਹੀ ਲਾਇਆ। ਜਿੰਨੀ ਵੈੜ ਅੱਗੇ ਨੂੰ ਬਣੀ ਆ, ਓਨੀ ਪਿਛਾਂ ਨੂੰ ਵੀਰੇ ਬਣੀ ਆ।
ਵੱਛੀ ਵੱਛੀ ਦਿੱਤੀ ਜੇ ਬਾਲੇ ਟੌਪ ਦੀ।
ਵੱਛੀ ਆ ਗਿਆ, ਕਿਆ ਬਾਤ ਹੈ।
ਹਾਂਜੀ, ਵੱਛੀ ਆ ਗਈ।
ਵੇਖੋ ਵੀਰੇ, ਪੂਰਾ ਐ ਸਿਰਾ ਹੀ ਲੱਗਾ,
ਅੰਦਰ ਅੰਦਰ ਨੂੰ ਹਿੱਕ ਦੀ ਹਿੱਕ ਦੀ ਮਾਰਦਾ ਇਹਨੂੰ।
ਵੈੜ ਨੇ ਵੀ ਥੱਬੇ ਹੀ ਲਾਏ ਵੀਰਿਓ। ਤਾਂ ਮਗਰ ਵੀ ਕਿਆ ਬਾਤ ਹੈ, ਚੰਗੇ ਸੀਮਨ ਦਾ ਬੱਚਾ ਪਾਇਆ। ਵੱਛੀ ਆ ਗਈ ਵੀਰਿਓ ਮਗਰ ਇਹਦੇ। ਤੇ ਲੇਵੇ ਦੀ ਗੱਲ ਕਰੀਏ ਤਾਂ ਚੈੱਕ ਕਰ ਲਓ, ਫੁੱਲ ਵੱਡੇ ਕੱਦ ਕਾਠ ਦੀ ਆ। ਤਾਂ ਬੱਚੇ ਦਾ ਕਰਦੀ ਤੇ ਹਨਾ ਪਛਾਣ ਨੂੰ ਹੁੰਦੀ। ਤਾਂ ਵੀਰੇ ਥਣ ਦੋਹਰਾ ਲੱਗਿਆ, ਕਿਆ ਬਾਤ ਹੈ
ਬਾਕੀ ਅਜੇ ਕੰਨੀਆਂ ਨਹੀਂ ਬਰਾਬਰ ਕੀਤੀਆਂ, ਦੂਜਾ ਸੂਆ ਜੇ।
ਵੀਰੇ, ਥਣ ਬਹੁਤ ਸਪੈਸ਼ਲ ਲੱਗਿਆ। ਦੂਜਾ ਸੂਆ, ਕੰਨੀਆਂ ਬਰਾਬਰ ਹੁੰਦੀਆਂ ਪਈਆਂ ਹਨਾ,
ਹਾਂਜੀ ਹਾਂਜੀ ਹਾਂਜੀ। ਬਾਕੀ ਪਹਿਲਾਂ ਨੇ ਸਤਾਈ ਅਠਾਈ ਲੀਟਰ ਦੁੱਧ ਭਰਿਆ ਜੇ।
ਕਿਆ ਬਾਤ। ਠੀਕ ਹੈ ਵੀਰੇ,
ਹਾਂਜੀ ਹਾਂਜੀ। ਥਣ ਬਹੁਤ ਚੰਗਾ ਲੱਗਾ ਏ, ਚੋਣ ਬੜੀ ਐ ਮੋਗੇ ਨੂੰ।
ਬਿਲਕੁਲ।
ਹਾਂਜੀ, ਅੱਧਾ ਘੰਟਾ ਹੋਇਆ ਚੱਲਿਆ ਜੀ ਸੂਈ।
ਅੱਧਾ ਘੰਟਾ ਹੋ ਗਿਆ। ਤਾਂ ਵੇਖੋ ਵੀਰੇ, ਚੈੱਕ ਕਰ ਲਓ, ਸੋਹਣੀ ਵੱਛੀ ਦਿੱਤੀ ਆ ਮਗਰ, ਚੰਗੇ ਸੀਮਨ ਦੀ ਵੱਛੀ ਪਾ ਲਈ ਇਹਨੇ। ਤੇ ਨਾੜਾ ਨੂੜਾ ਚੈੱਕ ਕਰ ਲਓ, ਐ ਚੰਗੇ ਰਿਕਾਰਡ ਵਾਲੀ ਆ। ਥਣ ਬਹੁਤ ਸਪੈਸ਼ਲ ਲੱਗਿਆ। ਤਾਂ ਵੀਰੇ ਥਣ ਵੀ ਵੇਥ ਵੇਥ ਤੇ ਲੱਗੇ, ਐ ਸੋਹਣੇ ਥਣ ਲੱਗੇ ਵੀਰੇ ਵੈੜ ਨੂੰ, ਕੀ ਕਹਿਣੇ ਵੈੜ ਦੇ।
ਐ ਗੇਟ ਗੇਟ ਤੇ ਲੱਗਾ ਜੇ। ਬਾਕੀ ਇਹੋ ਜਿਹੇ ਕਿਤੇ ਰੱਬ ਸਬੱਬੀ ਮਬੀ ਮਿਲਦੇ ਜੇ ਪਸ਼ੂ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ।
ਵੇਖੋ ਵੀਰੇ, ਬਹੁਤ ਸ਼ਾਨਦਾਰ ਵੈੜ ਆ।
ਬਾਕੀ ਬੱਚੇ ਦਾ ਬਾਲਾ ਕਰਦੀ ਤਾਂ ਕਰਕੇ ਭੱਜੇ।
ਹਾਂਜੀ, ਬੱਚੇ ਦਾ ਤੇ ਕਰਦੀ। ਤਾਂ ਦੋਵੇਂ ਪਾਸੇ ਨਾੜਾਂ ਨੇ ਵੀਰੇ, ਐ ਦੁੱਧ ਵਾਲੀਆਂ ਬਹੁਤ ਚੰਗੀਆਂ ਨਿਸ਼ਾਨੀਆਂ ਲੱਗੀਆਂ ਨੇ। ਤਾਂ ਕੋਈ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਹਾਨੂੰ ਪਸੰਦ ਜ਼ਰੂਰ ਆਊਗੀ ਵੈੜ, ਤੁਸੀਂ ਛੱਡ ਕੇ ਨਹੀਂ ਜਾਂਦੇ। ਬਹੁਤ ਚੰਗੇ ਰਿਕਾਰਡ ਵਾਲੀ ਆ। ਤਾਂ ਚੰਗਾ ਦੁੱਧ ਪਿਛਲੇ ਸੂਏ ਵੀਰ ਨੇ ਦੱਸਿਆ ਭਰਿਆ ਇਹਨੇ।
ਚੰਗਾ ਦੁੱਧ ਸਤਾਈ ਅਠਾਈ ਲੀਟਰ ਮੱਬੀ ਆਰਾਮ ਨਾਲ ਭਰਿਆ ਜੇ ਇਹਦੀ।
ਠੀਕ ਆ ਜੀ, ਠੀਕ ਹੈ, ਹਾਂਜੀ
ਹਾਂਜੀ, ਰਿਕਾਰਡ 'ਚ ਰਹੀ ਹੈ। ਦੂਜਾ ਸੂਆ ਜੇ, ਅਜੇ ਕੰਨੀਆਂ ਨਹੀਂ ਬਰਾਬਰ ਕੀਤੀਆਂ। ਹਾਂਜੀ, ਦੂਜਾ ਸੂਆ ਸੂਈ।
ਠੀਕ ਹੈ ਵੀਰ ਜੀ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਹੋ ਜੂ?
ਮੁੱਲ ਛੋਟੇ ਛੋਟੇ ਹੀ ਅਸੀਂ ਬਾਬੀ, ਮੁੱਲ ਕਰਾਉਣ ਨੂੰ ਭਾਵੇਂ ਲੱਖ ਕਰ ਲਈਏ, ਸਵਾ ਕਰ ਲਈਏ।
ਹਾਂਜੀ,
ਹਾਂਜੀ, ਮੁੱਲ ਕਰਦੇ ਜੀ ਅੱਸੀ, ਪੰਜ ਛੋੜ ਕਰ ਦਾਂਗੇ, ਪਝੱਤਰ ਦੀ ਦੇ ਦਾਂਗੇ।
ਪਝੱਤਰ ਦੀ।
ਹਾਂਜੀ, ਪਝੱਤਰ ਦੀ।
ਠੀਕ ਹੈ, ਕਿਆ ਬਾਤ ਹੈ। ਵੇਖੋ ਵੀਰੇ, ਚੈੱਕ ਕਰ ਲਓ ਕੁਆਲਿਟੀ, ਕਿਆ ਬਾਤਾਂ ਨੇ,
ਬਾਕੀ ਜਿੱਦਾਂ ਮਰਜੀ ਨਵਾਓ, ਐ ਠੰਡੀ ਬਹੁਤ ਠੰਡੀ ਹੈ।
ਸਲਾਗ ਆ ਗਈ ਪੂਰੀ, ਹੈ ਨਾ ਜੀ?
ਹਾਂਜੀ ਹਾਂਜੀ,
ਠੀਕ ਹੈ ਜੀ। ਤਾਂ ਵੀਰੇ ਪਝੱਤਰ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ। ਤਾਂ ਬੱਚਾ ਵੀ ਬਹੁਤ ਚੰਗੇ ਸੀਮਨ ਦਾ। ਵੀਰ ਜੀ ਪਝੱਤਰ ਦੇ ਵਿੱਚੋਂ ਦੋ ਹਜ਼ਾਰ ਛੱਡ ਦਿਓ, ਹਾਂ ਨਾ ਤਿਹੱਤਰ ਦੀ ਜਾਣ ਦਿਓ।
ਤਿਹੱਤਰ ਦੀ ਦੇ ਦਾਂਗੇ ਜੀ।
ਕਿਆ ਬਾਤ ਆ। ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਹਾਨੂੰ ਪਸੰਦ ਜ਼ਰੂਰ ਵੈੜ ਆਊਗੀ। ਵੱਡੀ ਵੈੜ ਆ, ਪੂਰੀਆਂ ਸਫਾਈਆਂ 'ਚ ਆ ਲੇਵੇ ਲੂਵੇ ਤੋਂ ਵੀਰੇ। ਤਾਂ ਬਾਕੀ ਤੁਸੀਂ ਫੋਨ ਕਰ ਲਿਓ ਵੀਰ ਨੂੰ, ਮਾਨ ਤਨ ਹੋ ਜੂ, ਹਨਾ ਵੀਰੇ?
ਮਾਂ ਤਾਂ ਹੋਊਗਾ ਜੀ। ਹਾਂਜੀ, ਬਾਕੀ ਜੇ ਤੁਸੀਂ ਚੱਲ ਕੇ।
ਠੀਕ ਆ ਜੀ। ਤਾਂ ਤਿਹੱਤਰ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ।
ਹਾਂਜੀ ਹਾਂਜੀ, ਇਹ ਚਾਰ ਦੰਦ ਵੱਛੀ ਜੀ, ਪਹਿਲਣ।
ਹਾਂਜੀ, ਦੂਜੇ ਨੰਬਰ ਤੇ ਆ ਗਈ ਵੀਰ ਜੀ। ਚਾਰ ਦੰਦ, ਇੱਕ ਪਹਿਲਣ ਆ ਗਈ, ਸੀਸ ਲੱਗ।
ਹਾਂਜੀ, ਪਹਿਲਣ ਵੱਛੀ, ਠੰਡੀ ਠੁੰਡੀ ਬਹੁਤ ਹੈ। ਹਾਂਜੀ ਹਾਂਜੀ ਹਾਂਜੀ,
ਵੇਖੋ ਵੀਰੇ, ਬਰੀਡ ਹੈ ਵੀ ਫੁੱਲ ਆ। ਗੱਭਣ ਆ ਗਈ ਵੀਰੇ, ਗੱਭਣ ਵੈੜ ਆ
ਇਹ ਗੱਪਣ ਤਿਆਰ ਹੀ ਆ ਬਸ, ਉਹ ਪੰਜ ਸੱਤ ਦਿਨ ਹਫਤਾ ਲੈ ਜੂਗਾ।
ਬਿਲਕੁਲ। ਤਾਂ ਬਹੁਤ ਸ਼ੌਕੀਨ ਵੈੜ ਆ ਵੀਰੇ, ਚੈੱਕ ਕਰੋ।
ਬਾਕੀ ਠੰਡੀ ਠੁੰਡੀ ਬਹੁਤ ਹੈ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ, ਐਨੂੰ ਕਰੋ ਵੀਰੇ।
ਹਾਂਜੀ ਹਾਂਜੀ
ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਓ ਵੈੜ ਦੀ। ਤਾਂ ਕੱਦ ਕਾਠ ਫੁੱਲ ਵੱਡੇ ਕੱਦ ਦੀ ਆ। ਖਿਲਾਰੋ ਵੀਰ ਜੀ, ਥਣ ਵੇਖ ਲਓ। ਵੇਖੋ ਵੀਰੇ, ਥਣ ਵੇਖ ਲਓ, ਐ ਸੋਹਣਾ ਥਣ ਲੱਗਿਆ, ਚਵਾਈ ਵਾਲੇ ਥਣ ਲੱਗੇ ਆ। ਤਾਂ ਦਿਨ ਬਾਕੀ ਵੀਰੇ ਕਿੰਨਾ ਦੁੱਧ ਭਰ ਜੂ?
ਵੀਰ ਜੀ, ਦੁੱਧ ਵੀਹ ਬਾਈ ਲੀਟਰ ਆਰਾਮ ਨਾਲ ਭਰ ਦੂਗੀ। ਹਾਂਜੀ, ਵੱਛੀ ਬਹੁਤ ਚੰਗੀ ਹੈ, ਚੰਗੇ ਚੰਗੇ
ਬਿਲਕੁਲ, ਕਿਉਂ ਕੱਦ ਕਾਠ ਵੱਡੇ ਦੀ ਆ, ਬਰੀਡ ਆ। ਤਾਂ ਲੇਵੇ ਦੀ ਗੱਲ ਕਰੀਏ ਤਾਂ ਵੀਰੇ ਹੁਣ ਤੋਂ ਸ਼ਾਨਦਾਰ ਪੂਰਾ ਬਣਾਉਂਦੀ ਜਾਂਦੀ ਆ ਵੈੜ। ਤਾਂ ਦੁੱਧ ਵੀਰ ਕਹਿੰਦਾ ਚੰਗਾ ਰਿਕਾਰਡ ਭਰੂਗੀ। ਗਾੜੀ ਵੀਰੇ ਦੁੱਧ ਦਾ ਤੁਹਾਡੀ ਸੇਵਾ ਦਾ, ਦੁੱਧ ਦਾ ਵੀਰੇ ਸੇਵਾ ਦਾ। ਦਿਨ ਕਿੰਨੇ ਵੀਰੇ ਬਾਕੀ ਲੈ ਜੂ ਹਫਤਾ?
ਦਿਨ ਅਜੇ ਹਫਤਾ ਲੈ ਜਾਣਾ ਆਰਾਮ ਨਾਲ ਜੀ।
ਠੀਕ ਹੈ ਜੀ,
ਹਾਂਜੀ, ਹਫਤਾ ਆਰਾਮ ਨਾਲ। ਠੰਡੀ ਠੁੰਡੀ ਬਹੁਤ ਹੈ, ਢਿੱਲਾਂ ਢੁੱਲਾਂ ਬਹੁਤ ਹੈ ਜੇ ਭਰਨੀ ਕਿੱਲੋ।
ਠੀਕ ਹੈ ਜੀ।
ਹਾਂਜੀ, ਮੁੱਲ ਇਹਦਾ ਵੀ ਜੀ ਤੁਸੀਂ ਕਰ ਦਿਓ ਜਿੰਨੇ ਦੀ ਚੰਗੀ ਲੱਗਦੀ।
ਤਾਂ ਵੀਰ ਜੀ ਮੁੱਲ ਇਹਦਾ ਨਹੀਂ ਕਰ ਦਿਓ, ਜਾਇਜ਼ ਹੀ ਜਾਂਦੇ ਹੋ ਹਨਾ
ਕੋਈ ਨਹੀਂ, ਜਾਇਜ਼ ਹੀ ਮੁੱਲ, ਛੋਟੇ ਛੋਟੇ ਹੀ ਆ ਵਿੱਚੋਂ ਮੱਬੀ, ਇਹਨਾਂ ਗੈੜਾ ਨਹੀਂ ਰੱਖ ਕੇ ਦੱਸਣਾ।
ਅਰੇ ਹਾਂ, ਹਾਂਜੀ ਹਾਂਜੀ
ਹਾਂਜੀ ਹਾਂਜੀ, ਇਹਦਾ ਮੁੱਲ ਹੈਗਾ ਜੀ ਸੱਤਰ, ਪੈਂਹਠ ਦੀ ਦੇ ਦਾਂਗੇ।
ਹਾਂਜੀ। ਪੈਂਹਠ ਦੀ
ਹਾਂਜੀ, ਹੋਰ ਕਰ ਦਈਏ ਮਾਨਤਾਨ, ਤਿੰਨ ਹਜ਼ਾਰ ਹੋਰ ਕਰ ਦਿਆਂਗੇ।
ਕਰ ਦਿਓ, ਬਾਹਠ ਦੀ, ਸੱਠ ਦੀ ਵੀਰੇ।
ਹਾਂਜੀ, ਬਾਹਠ ਦੀ, ਚਲੋ ਸੱਠ ਦੀ ਦੇ ਦਿਆਂਗੇ।
ਤੇ ਆ ਵੀਰ ਜੀ ਕਿੱਦਾਂ ਇਹ ਵੈੜਾਂ ਦੋਵੇਂ ਵੱਡੀਆਂ ਨੇ, ਫੁੱਲ ਕੱਦ ਕਾਠ ਵਾਲੀਆਂ ਨੇ, ਤਾਂ ਕੋਈ ਵੀਰ ਕਿੱਦਾਂ ਜੋੜਾ ਹੀ ਪਾਉਂਦਾ ਤਾਂ ਮਾਨਤਾਨ ਹੋ ਜੂ?
ਕੋਈ ਨਹੀਂ, ਹੋਰ ਮਾਨਤਾਨ ਕਰ ਦਿਆਂਗੇ।
ਜੇ ਵੀਰੇ ਕੋਈ ਜੋੜਾ ਪਾ ਲੂ ਤਾਂ ਤਿੰਨ ਹਜ਼ਾਰ ਜਾਣ ਦਿਓ ਇਹ ਚੋਂ ਹਨਾ, ਇਹ ਸਤਵੰਜਾ ਦੀ ਜਾਣ ਦਿਓ ਫਿਰ ਜੋੜੇ 'ਚ ਹਨਾ।
ਕੋਈ ਨਹੀਂ, ਦੇ ਦਿਆਂਗੇ, ਸਤਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ,
ਤੇ ਕੋਈ ਵੀਰ ਵੀਰੇ ਫੋਨ ਲਾ ਲਿਓ, ਐ ਵੱਡੇ ਕੱਦ ਕਾਠ ਵਾਲੀਆਂ ਨੇ, ਇੱਕੋ ਜਿਹੀਆਂ ਵੈੜਾਂ ਨੇ,
ਬਾਕੀ ਠੰਡੀਆਂ ਠੁੰਡੀਆਂ ਬਹੁਤ, ਬਾਕੀ ਕੋਕਾ ਪੀਸ ਹੀ ਹੈ।
ਕੋਕਾ ਪੀਸ ਆ ਬਿਲਕੁਲ ਵੀਰੇ, ਤਾਂ ਚੰਗੀਆਂ ਵੈੜਾਂ ਆ ਗਈਆਂ ਹਨਾ।
ਹਾਂਜੀ, ਚੰਗੀਆਂ ਵੈੜਾਂ ਨੇ।
ਹਾਂਜੀ ਵੀਰੇ, ਆਹ ਵੈੜ ਆ ਗਈ, ਇਹਦਾ ਦੱਸਿਓ।
ਆਹ ਸੂਈ ਜੇ, ਇਹ ਵੀ ਚਾਰ ਦੰਦ ਵੱਛੀ, ਪਹਿਲਣ ਸੂਈ ਜੇ।
ਚਾਰ ਦੰਦ ਆ ਗਈ, ਤਾਂ ਕਰਿਓ ਇਹਨੂੰ ਵੀਰੇ।
ਹਾਂਜੀ ਹਾਂਜੀ,
ਚੋਗੀ ਹੈ ਬਿਲਕੁਲ, ਦੋਂਦੀ ਤੇ ਚੋਗੀ ਹੁੰਦੀ ਆ ਨਾ, ਚੋਗੀ ਵਾਲੇ ਪੁੱਟ ਲਏ।
ਦੰਦੀਆਂ ਦੰਦੀਆਂ ਵੇਖ ਲਓ, ਚਾਰ ਦੰਦ ਜੇ। ਹਾਂਜੀ ਹਾਂਜੀ,
ਤਾਂ ਬੱਚਾ ਇਹਨੇ ਕੀ ਪਾਇਆ ਵੀਰ ਜੀ?
ਇਹਦਾ ਵੱਛਾ ਜੇ।
ਇਹ ਵੱਛਾ ਆ ਗਿਆ। ਤਾਂ ਵੇਖੋ ਵੀਰੇ, ਉਹ ਲੇਵਾ ਇਹਦਾ ਵੀ ਚੈੱਕ ਕਰ ਲਓ, ਐ ਫੱਟੀਦਾਰ ਲੇਵਾ ਲੱਗਿਆ। ਸੋਹਣੇ ਪਸ਼ੂ ਵੀਰ ਲੈ ਕੇ ਆਉਂਦਾ, ਥਣ ਲੇਵੇ ਵਾਲੇ ਹੁੰਦੇ ਆ।
ਚੋਣ ਬੜੀ ਐ, ਉਂਗਲ ਵਾਂਗੂ ਮੋਟੀ ਧਾਰ ਜੀ ਚੋਣ, ਚਵਾ ਇੱਕ ਨੰਬਰ, ਬਹੁਤ ਚੰਗਾ ਥਣ ਲੱਗਾ ਜੀ।
ਠੀਕ, ਚਵਾ ਇੱਕ ਨੰਬਰ, ਥਣ ਵੀ ਬਹੁਤ ਸਪੈਸ਼ਲ ਲੱਗਿਆ ਨਾ। ਠੀਕ ਹੈ ਜੀ। ਲੈ ਵੇਖੋ ਵੀਰੋ, ਮਗਰੇ ਤੇ ਵੱਛਾ ਆ ਗਿਆ, ਫੁੱਲ ਬਰੀਡ ਆ, ਲੇਵਾ ਲੂਵਾ ਚੰਗਾ ਧੜੱਲੇਦਾਰ ਲੱਗਿਆ।
ਜੀ ਗਾਂ ਸਾਹੀਵਾਲ ਹੈਗੀ ਆ।
ਬੱਚਾ ਆ ਗਿਆ ਵੀਰ ਜੀ ਇਹਦਾ ਵੱਛਾ।
ਹਾਂਜੀ ਹਾਂਜੀ, ਬੱਚਾ ਬੱਚਾ ਆ ਗਿਆ ਜੀ।
ਠੀਕ ਆ ਜੀ। ਵੀਰ ਜੀ ਇਹਦਾ ਮੁੱਲ?
ਬਾਕੀ ਚੋਣ ਚਾਣ ਚੰਗੀ, ਉਂਗਲ ਵਾਂਗੂ ਮੋਟੀ ਧਾਰ, ਇੱਕ ਪਸਮਾ ਪਾਉਂਦੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ, ਮੁੱਲ ਇਹਦਾ ਫੋਨ ਤੇ ਕਰਾਂਗੇ ਜੀ, ਇਹਦਾ ਫੋਨ ਤੇ ਕਰਾਂਗੇ।
ਇਹਦਾ ਫੋਨ ਤੇ? ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ।
ਤਾਂ
ਆ ਆ ਗਈ ਜੇ ਦੋਂਦੀ ਵੱਛੀ ਸਾਹੀਵਾਲ, ਦੋ ਦੰਦ, ਦੰਦੀਆਂ ਵੀ ਵਿਖਾ ਦਿੰਨੇ ਜੀ,
ਦੋ ਦੰਦ। ਠੀਕ ਹੈ ਜੀ, ਠੀਕ ਹੈ। ਕਿਆ ਬਾਤ ਹੈ ਜੀ।
ਦੋ ਦੰਦ ਜੇ,
ਵੇਖੋ ਵੀਰੇ, ਦੋ ਦੰਦ, ਪਿਓਰ ਸਾਹੀਵਾਲ, ਧੁੰਨ ਵਾਲੀ, ਧੁੰਨ ਵਾਲੀ, ਖਾਣ ਸਪੈਸ਼ਲ।
ਮਗਰ ਵੱਛੀ ਜੇ, ਮਗਰ ਵੱਛੀ ਜੀ।
ਵੱਛੀ ਆ ਗਈ ਮਗਰ।
ਹਾਂਜੀ, ਮਗਰ ਵੱਛੀ ਆ ਗਈ।
ਠੀਕ ਹੈ।
ਬਾਕੀ ਹੈ ਠੰਡੀ ਠੰਡੀ, ਜਿੱਦਾਂ ਮਰਜੀ ਹੈ ਠੰਡੀ ਬਹੁਤ।
ਤਾਂ ਕਿ ਕਿ ਕਿਵੇਂ ਬੱਤਰਾ ਵੀਰੇ ਦੁੱਧ ਦੱਧ?
ਇਹਦਾ ਅੱਠ ਕਿਲੋ ਦੁੱਧ ਜੇ, ਢਾਈਆਂ ਮਹੀਨੇ ਦੀ ਗੱਭਣ ਜੇ, ਗਰੰਟੀ ਵਾਲੀ।
ਹਾਂਜੀ, ਢਾਈਆਂ ਮਹੀਨਿਆਂ ਦੀ ਗੱਭਣ ਆ ਗਈ।
ਚੈੱਕ ਕਰਾ ਕੇ ਖੜੋ, ਅਸੀਂ ਚੈੱਕ ਕਰਾਈ ਆ, ਚੈੱਕ ਕਰਾ ਕੇ ਖੜੋ।
ਠੀਕ ਹੈ ਜੀ।
ਅੱਠ ਕਿਲੋ ਦੁੱਧ ਜੇ, ਮਗਰ ਵੱਛੀ ਜੇ, ਵੱਛੀ ਤੇ ਅਜੇ ਮਿਲਦੀ ਹੈ।
ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਅੱਠ ਕਿਲੋ ਦੁੱਧ। ਵੱਛੀ ਆ ਗਈ ਆ।
ਹਾਂਜੀ, ਮਗਰ ਵੱਛੀ।
ਵੱਛੀ ਕਿਹੜੀ ਆ ਗਈ ਵੀਰੇ?
ਹਾਂਜੀ ਜੀ, ਆ ਵੇਖੋ,
ਠੀਕ ਹੈ। ਆਹ ਵੱਛੀ ਵੀਰਿਓ ਆ ਗਈ ਆ, ਕਿਆ ਬਾਤ ਹੈ ਜੀ, ਪਿਓਰ ਸਾਹੀਵਾਲ ਆ ਗਈ ਹੈ ਜੀ।
ਪਿਓਰ ਸਾਹੀਵਾਲ ਮਗਰ ਵੱਛੀ ਜੇ,
ਕੀ ਕਹਿਣੇ ਆ ਵੱਛੀ ਦੇ ਵੀਰੇ, ਐ ਧੁੰਨ ਵਾਲੀ। ਤਾਂ ਵੀਰੇ ਇਹੋ ਜਿਹਾ ਪਸ਼ੂ ਤਾਂ ਬਹੁਤ ਘੱਟ ਵੇਖਣ ਨੂੰ ਮਿਲਦਾ। ਪਿਓਰ ਸਾਹੀਵਾਲ ਵੱਛੀ ਆ ਮਗਰ ਧੁੰਨ ਵਾਲੀ, ਤਾਂ ਕਿਆ ਬਾਤਾਂ ਨੇ ਜੀ, ਐ ਸਿਰਾ ਹੀ ਲੱਗਾ। ਤਾਂ ਵੀਰੇ ਗਾੜੀ ਵੀ ਤੋਕੜ ਗੱਭਣ ਆ।
ਗਾੜੀ ਵੀ ਢਾਈਆਂ ਮਹੀਨੇ ਦੀ ਗੱਭਣ ਜੇ, ਚੈੱਕ ਕਰਾ ਕੇ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਵੱਛੀ ਚੈੱਕ ਕਰ ਲਓ ਇੱਕ ਵਾਰੀ ਫਿਰ ਤੋਂ, ਧੁੰਨ ਵਾਲੀ ਪਿਓਰ ਸਾਹੀਵਾਲ, ਐ ਝੱਲ ਝੂਲਰ ਚੈੱਕ ਕਰ ਲਓ, ਕੰਨ ਕੁੰਨ ਧੁੰਨ।
ਹੈਂ ਕੋਈ ਨਹੀਂ,
ਕਿਆ ਬਾਤ ਹੈ, ਬੱਚੇ ਦਾ ਬਹੁਤਾ ਤੇ ਕਰਦੀ ਹੈ ਨਾ ਜੀ। ਤੋਰੋ ਵੀਰੇ ਜੀ ਲੰਮੀ।
ਇੱਕ
ਤਾਂ ਵੇਖੋ ਵੀਰੇ, ਤੋਕੜ ਗੱਭਣ ਆ, ਤਾਂ ਪਿਓਰ ਸਾਹੀਵਾਲ। ਤਾਂ ਵੀਰੇ ਚਵਾਚੂ ਇੱਕ ਨੰਬਰ ਲੱਗੀ ਹੈ।
ਚੋਣ ਇੱਕ ਨੰਬਰ ਜੀ, ਚੋਣ ਪੋਲੀ ਰੂ ਵਰਗੀ ਮੋਟੀ ਧਾਰ।
ਕਿਆ ਬਾਤ ਹੈ, ਹੈ ਵੀ ਸਲੱਗ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਹੈ, ਥਣ ਥੁਣ ਚੰਗਾ ਲੱਗਿਆ,
ਥਣ ਥੁਣ ਬਹੁਤ ਚੰਗਾ ਹੈ, ਦੋ ਦੰਦ ਵੱਛੀ।
ਦੋ ਦੰਦ ਆ ਗਈ ਹੈ ਨਾ।
ਹਾਂਜੀ ਹਾਂਜੀ, ਢਾਈਆਂ ਮਹੀਨਿਆਂ ਦੀ ਗੱਭਣ ਜੇ, ਚੈੱਕ ਕਰਾ ਕੇ ਖੜੋ।
ਤਾਂ ਵੇਖੋ ਵੀਰੇ, ਕਿਹੜੇ ਵੀਰ ਸ਼ੌਕੀਨ ਆ ਤਾਂ ਉਹ ਤਾਂ ਨਹੀਂ ਵੀਰੇ ਮਿੰਟ ਤੋਂ ਪਹਿਲਾਂ ਉਸੇ ਵੇਲੇ ਵਿਕਣ ਵਾਲੀ ਹੈ ਹਨਾ।
ਹਾਂਜੀ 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 ਹਾਂਜੀ, ਬਾਕੀ ਜਿੰਨੀ ਵੀ ਸਾਰੀ ਸੁਥਰੀ ਜੇ।
ਬਿਲਕੁਲ। ਤਾਂ ਵੇਖੋ ਵੀਰੇ ਤੋਕੜ ਗੱਭਣਾ, ਤਾਂ
ਹਾਂਜੀ ਹਾਂਜੀ, ਬਾਕੀ ਉਮਰ ਵੀ ਕਿਹੜੀ ਹੈਗੀ ਹੈ ਜੀ ਇਹਦੀ?
ਬਿਲਕੁਲ ਉਮਰ ਵੀ ਦੋ ਦੰਦ ਆ ਹੈ। ਤਾਂ ਵੀਰੇ ਕੱਦ ਕਾਠ ਵੀ ਫਿਰ ਕੱਢੂਗੀ ਵੈੜ।
ਹਾਂਜੀ ਹਾਂਜੀ, ਇਹਦੇ ਬਹੁਤ ਬਣਨਾ ਜੀ।
ਠੀਕ ਹੈ। ਤਾਂ ਬੱਚੇ ਵੀਰੇ ਐ ਪਿਓਰ ਪਾਉਂਦੀ ਆ ਹਨਾ।
ਹਾਂਜੀ ਹਾਂਜੀ
ਵੇਖੋ ਵੀਰੇ, ਉਹ ਝਾਲਰ ਵਾਲਾ ਬੱਚਾ ਵਾ, ਵੱਛੀ ਮਗਰ ਆ ਗਈ ਆ। ਤਾਂ ਢਾਈਆਂ ਮਹੀਨਿਆਂ ਦੀ ਵੀਰ ਕਹਿੰਦਾ ਚੈੱਕ ਪਾਸ ਆ, ਅੱਠ ਕਿਲੋ ਦੁੱਧ ਆ ਗਿਆ ਹਨਾ ਜੀ।
ਹਾਂਜੀ ਹਾਂਜੀ,
ਤਾਂ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ ਵੀ ਜੀ ਪੰਜਾਹ ਹਜ਼ਾਰ,
ਠੀਕ ਆ, ਮਾਨ ਤਨ ਵੀਰੇ ਪੰਤਾਲੀ ਦੀ, ਤਿੰਨ ਹਜ਼ਾਰ ਦੇ ਵੀਰੇ।
ਪੰਜ ਹਜ਼ਾਰ ਛੋਟ ਕਰਾਂਗੇ ਜੀ, ਪੰਤਾਲੀ ਦੀ, ਬਤਾਲੀ ਦੀ ਦੇ ਦੇਂਗੇ। ਹੋਰ ਦੱਸੋ, ਹੋਰ ਵੀ ਕਰ ਦਿਆਂਗੇ ਮਾਨਦਾਨ ਜਿਹੜਾ ਵੀਰ ਖੜੂਗਾ, ਥੋੜਾ ਬਹੁਤਾ ਉੱਨੀ ਕਿਤਾ ਹੋਰ ਵੀ ਮਾਨਦਾਨ ਕਰ ਦਾਂਗੇ।
ਚਲੋ ਠੀਕ ਆ, ਰੇਟ ਠੀਕ। ਕੋਈ ਫੋਨ ਲਾਵੇ ਮੋੜਨਾ ਨਹੀਂ ਹਨਾ। ਤਾਂ ਵੀਰੇ ਤੁਸੀਂ ਫੋਨ ਲਾ ਲਿਓ।
ਬਾਕੀ ਵੱਛੀ ਜਿੰਨੀ ਵੀ ਸਾਰੀ ਸੁਥਰੀ ਹੈ ਵੱਛੀ, ਚੋਣ ਚੰਗੀ ਹੈ, ਠੰਡੀ ਸੀਲ ਲੱਗ।
ਸੁਥਰੀ। ਠੀਕ ਆ ਜੀ,
ਬਾਕੀ ਚੈੱਕ ਕਰਾ ਕੇ ਜਿੰਨੇ ਵੀਰ ਭਰਾ ਨੇ ਖਾਣੀ, ਭਾਵੇਂ ਆਪਣੀ ਤਸੱਲੀਆਂ ਚੈੱਕ ਕਰਾ ਕੇ ਖੜੇ ਕੋਈ।
ਠੀਕ ਆ ਜੀ।
ਹਾਂਜੀ ਹਾਂਜੀ,
ਤਾਂ ਉਹ ਵੀਰੇ ਤੁਹਾਡਾ ਆਪ ਦਾ ਫਰਜ਼ ਬਣਦਾ ਜੀ, ਤੁਸੀਂ ਆਪਣੀ ਚੈੱਕ ਕਰਾਓ ਹਨਾ ਜੀ। ਤਾਂ
ਸਾਡੇ ਕੋਲ ਅਸੀਂ ਚੈੱਕ ਕਰਾਈ ਦੀ, ਡਾਕਟਰ ਨਾਲ ਵੀਡੀਓ ਵੀ ਬਣਾਈ ਹੈਗੀ ਹੈ, ਜੇ ਕਿਸੇ ਨੂੰ ਚਾਹੀਦੀ ਅਸੀਂ ਪਾ ਵੀ ਸਕਦੇ ਹਾਂ।
ਠੀਕ ਆ ਜੀ, ਬਿਲਕੁਲ। ਤਾਂ ਤੁਹਾਨੂੰ ਵੀਰੇ WhatsApp ਤੇ ਵੀਡੀਓ ਆ ਜਾਊਗੀ, ਚੈੱਕ ਹੁੰਦੀ ਦੀ ਤੋਕੜ ਗੱਭਣਾ ਪਿਓਰ ਸਾਹੀਵਾਲ, ਤਾਂ ਇਕਤਾਲੀ ਬਤਾਲੀ ਦੀ ਕਿਹਾ, ਚਲੋ ਚਾਲੀ ਦੀ ਵੀਰ ਜੀ ਜਾਣ ਦਿਓ, ਕੋਈ ਨਾ, ਹਨਾ ਜੀ, ਚਾਲੀ ਦੀ ਜਾਣ ਦਿਓ।
ਹਾਂਜੀ ਹਾਂਜੀ ਚਾਲੀ ਦੀ ਦੇ ਦਿਆਂਗੇ ਫੁੱਲ। ਹਾਂਜੀ।
ਤਾਂ ਬਾਕੀ ਵੀਰੇ ਹੈ ਬਹੁਤ ਸੁਥਰੀ, ਬਹੁਤ ਸੋਹਣੀ ਵੈੜ ਆ। ਹਾਂਜੀ, ਝੋਟੀ ਆ ਗਈ ਅਗਲ ਬੰਨੇ,
ਆ ਜੀ ਝੋਟੀ ਦੂਜਾ ਸੂਆ, ਛਿੱਗੀ ਦੰਦਾਂ ਦੀ ਜੀ, ਛੇ ਦੰਦ ਕੱਟੀ ਆ ਗਈ ਜੀ।
ਛੇ ਦੰਦ ਆ ਗਈ ਹੈ ਜੀ। ਸਿੰਗ ਦੀ ਕੁਆਲਿਟੀ ਸ਼ਾਨਦਾਰ ਆ ਜੀ,
ਹਾਂਜੀ ਹਾਂਜੀ, ਛਿੱਗੀ ਕੱਟੀ ਜੇ ਜੀ, ਆ ਦੰਦੀ ਪੁੱਟ ਇੱਧਰ ਛਿੱਗੀ ਪੁੱਟਣ ਲਈ ਜੀ।
ਹੈ ਵੀ ਠੰਡੀ ਸੀਲ ਆ, ਹਨਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਦੂਜਾ ਸੂਆ ਆ ਗਈ,
ਬਾਕੀ ਨੋਕ ਵਾਲਾ ਥਣ ਬਹੁਤ ਚੰਗਾ ਲੱਗਾ ਜੀ।
ਕਿਆ ਬਾਤਾਂ ਨੇ ਜੀ। ਵੇਖੋ ਵੀਰੋ, ਲੇਵਾ ਚੈੱਕ ਕਰੋ। ਤਾਂ ਵੱਡੀ ਝੋਟੀ ਆ, ਪਲੀ ਜੁੜੀ ਫੁੱਲ, ਤਾਂ ਲੇਵਾ ਲੂਵਾ ਐਂ ਤਲੱਲੇਦਾਰ ਲੱਗਿਆ, ਗੇਠ ਗੇਟ ਤੇ ਥਣ ਆ ਗਿਆ।
ਹਾਂਜੀ ਹਾਂਜੀ।
ਤਾਂ ਵੀਰੇ ਸਿਫਤ ਵੀ ਤਾਂ ਚੰਗੇ ਪਸ਼ੂ ਦੀ ਆਪੇ ਹੀ ਹੁੰਦੀ ਆ। ਤਾਂ ਸੋਹਣੀ ਸੁਥਰੀ ਝੋਟੀ ਆ, ਕੱਦ ਕਾਠ ਵਾਲੀ ਆ, ਕੋਈ ਵੀਰ ਦੂਰੋਂ ਵੀ ਚੱਲ ਕੇ ਆਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਹੈ ਵੀ ਵੀਰੇ ਪਤਲੇ ਚੰਮ ਚ। ਦਿਨ ਵੀਰੇ ਕਿੰਨਾ ਲੈ ਜੂ ਟਾਈਮ?
ਅਜੇ ਲੈ ਜਾਏਗੀ ਪੰਜ ਸੱਤ ਦਿਨ।
ਪੰਜ ਸੱਤ ਦਿਨ ਲੈ ਜੂ, ਹਨਾ?
ਹਾਂਜੀ ਹਾਂਜੀ। ਰੋਤ ਕੋ ਕੱਟੀਆਂ ਲੈਣੀਆਂ ਤਾਂ ਬਸ ਦੋ, ਦੂਜੀ ਵੀ ਮੱਪੀ ਥੋੜੀ ਠੈਚਲ ਗਈ, ਤੁਹਾਨੂੰ ਦੱਸਿਆ, ਉਹ ਦੂਜੀ ਵੀਡੀਓ 'ਚ ਪਾਵਾਂਗੇ।
ਅੱਛਾ ਜੀ, ਹਾਂਜੀ, ਤੁਸੀਂ ਦੱਸ ਦਿਓ, ਅਗਲੀ ਵੀਡੀਓ 'ਚ ਪਾਉਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ
ਬਾਕੀ ਚੰਗੀਆਂ ਕੱਟੀਆਂ ਲਿਆਈ ਦੀਆਂ, ਮਾਲ ਚੰਗਾ ਹੁੰਦਾ, ਤੁਸੀਂ ਅੱਗੇ ਵੀ ਵੇਂਦੇ ਜੇ, ਅੱਗੇ ਵੀਡੀਓ 'ਚ ਪਾਈਦਾ।
ਬਿਲਕੁਲ, ਤਾਂ ਵੀਰੇ ਇਹੋ ਜਿਹਾ ਹੁਣ ਸਾਫ ਸੁਥਰਾ ਪਸ਼ੂ ਸੋਹਣਾ ਸੁਨੱਖਾ ਹਨਾ, ਕਿ ਇਹਦੇ ਕਿੱਲੇ ਵੀਰ ਦੇ ਵੱਜਿਆ ਵੀ ਸੋਹਣਾ ਲੱਗੂ। ਤਾਂ ਥਣ ਦੀ ਗੱਲ ਕਰੀਏ ਤਾਂ ਵੀਰੇ ਲੇਵੇ ਦੀ ਬਹੁਤ ਸਫਾਈਆਂ ਨੇ। ਤਾਂ ਵੀਰੇ ਕੱਦ ਦੀ ਗੱਲ ਕਰੀਏ, ਫੁੱਲ ਕੱਦ ਕਾਠ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਵੱਡੇ ਕੱਦ ਦੀ ਝੋਟੀ ਆ। ਤਾਂ ਸਿੰਗ ਸੁੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ।
ਬਾਕੀ ਬਾਰਾਂ ਤੇਰਾਂ ਲੀਟਰ ਪਹਿਲਾਂ ਦਾ ਰਿਕਾਰਡ ਰਿਹਾ ਜੇ। ਬਹੁਤ ਬਹੁਤ ਹਾਂਜੀ ਹਾਂਜੀ, ਬਹੁਤ ਚੰਗਾ ਭਰਿਆ ਦੁੱਧ ਜੀ।
ਅੱਛਾ, ਪਹਿਲਾਂ ਨੇ ਚੰਗਾ ਦੁੱਧ ਭਰਿਆ। ਠੀਕ ਹੈ ਜੀ,
ਐਰਕਾ ਵੱਧ ਹੀ ਭਰੇਗੀ, ਘੱਟ ਨਹੀਂ ਭਰਦੀ।
ਬਿਲਕੁਲ। ਵੇਖੋ ਵੀਰੇ, ਹਵਾਨੇ ਤੇ ਨਾੜਾਂ ਨੂੜਾਂ ਚੈੱਕ ਕਰ ਲਓ, ਤੇ ਥਣ ਗਿੱਠ ਗਿੱਠ ਤੇ।
ਬਹੁਤ ਨੋਕ ਵਾਲਾ ਬਹੁਤ ਸੋਹਣਾ ਥਣ ਲੱਗਾ ਜੀ।
ਹਾਂਜੀ
ਹਾਂਜੀ ਹਾਂਜੀ।
ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਇਹ ਕਿੰਨੇ ਦੀ ਹੋ ਜੂ ਝੋਟੀ?
ਝੋਟੀ ਦੇ ਦਾਂਗੇ ਇੱਕ ਪੈਂਤੀ ਦੀ।
ਇੱਕ ਪੈਂਤੀ ਦੀ।
ਹਾਂਜੀ ਹਾਂਜੀ।
ਮਾਨ ਤਨ ਵੀਰੇ
ਇੱਕ ਤੀਹ ਦੀ ਦੇ ਦਾਂਗੇ।
ਇੱਕ ਤੀਹ ਦੀ, ਤਿੰਨ ਜਾਣ ਦਿਓ ਸਤਾਈ ਦੀ।
ਹਾਂਜੀ ਹਾਂਜੀ।
ਹਾਂ ਨਾ,
ਸਤਾਈ ਦੀ ਦੇ ਦਾਂਗੇ ਹੋਰ।
ਠੀਕ ਆ। ਤਾਂ ਵੇਖੋ ਵੀਰੇ, ਵੱਡੀ ਝੋਟੀ ਆ, ਕੋਈ ਡੇਢ ਨਹੀਂ ਵੀਰ ਨੇ ਕਹਿ ਦਿੱਤਾ, ਰੇਟ ਜਾਇਜ਼ ਆ।
ਕੋਈ ਵੀ
ਬਾਕੀ ਤੁਸੀਂ
ਰੇਟ ਆਪਣੇ ਬਿਲਕੁਲ ਜਾਇਜ਼, ਬਾਕੀ ਦੰਦੀਆਂ 'ਚ ਕੱਟੀ ਇਹਦੇ ਬਹੁਤ ਸੋਹਣੀ।
ਦੰਦੀਆਂ 'ਚ ਐ ਸਿੰਗਲ ਹੱਡੀ ਚੱਕਦੀ ਆ, ਵਜਨ ਵੁਜਨ ਫੁੱਲ ਆ, ਤੇ ਪੂਰੀਆਂ ਸਫਾਈਆਂ ਵੀਰੇ। ਤੁਸੀਂ ਆਓਗੇ ਇੱਥੇ ਤਾਂ ਤੁਸੀਂ ਛੱਡ ਕੇ ਨਹੀਂ ਜਾਂਦੇ। ਹੁਣ ਇੱਕ ਸਤਾਈ ਦੀ ਹਨਾ ਵੀਰੇ?
ਇੱਕ ਸਤਾਈ ਦੀ ਦੇ ਦਾਂਗੇ।
ਠੀਕ ਆ ਜੀ,
ਬਾਕੀ ਕੱਦ ਵੀ ਮੇਰੇ ਵਾਂਗੂ, ਮੇਰੇ ਜਿੰਨੀ ਉੱਚੀ ਜੇ।
ਕੱਦ ਫੁੱਲ ਆ ਗਿਆ ਹਨਾ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਇਹੀ ਪਸ਼ੂ ਆ ਗਏ ਹਨਾ,
ਹਾਂਜੀ, ਇਹੀ ਬਸੀ ਇੱਕ ਝੋਟੀ ਜੇ, ਚਾਰ ਗਾਵਾਂ ਜੀ।
ਚਾਰ ਗਾਵਾਂ ਆ ਗਈਆਂ।
ਹਾਂਜੀ।
ਤਾਂ ਵੀਰੇ ਰੇਟ ਤੁਸੀਂ ਚੈੱਕ ਕਰ ਹੀ ਲਿਆ, ਰੇਟ ਵੀਰ ਦਾ ਜਾਇਜ਼ ਆ, ਤਾਂ ਸਾਹੀਵਾਲ ਦਾ ਵੀ ਰੇਟ ਜਾਇਜ਼ ਆ। ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਬਾਕੀ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸ ਦਿਓ ਇੱਕ ਵਾਰ।
ਐਡਰੈਸ ਪਿੰਡ ਸੈਂਸਰਾ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ ਹਾਂਜੀ
ਸੈਂਸਰ ਜਗਦੇਵ ਕਲਾਂ ਰੋਡ ਤੇ ਆਪਣਾ ਡੇਰਾ ਜੀ। ਬਿੱਲਾ ਮੇਰਾ ਨਾਂ ਹੈ, ਨੰਬਰ ਮੇਰਾ ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਪੰਜ ਛੱਤੀ ਨੰਬਰ ਜੀ।
ਹਾਂਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।